ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਲਜਿੰਦਰ ਸਿੰਘ, ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ।
ਪਿੰਡ ਕੋਟਦੁਨਾ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਆਪਣਾ
ਅਠੱਤਰ ਇੱਕ ਬਿਆਲੀ ਤੇਈ ਜ਼ੀਰੋ ਛਪੰਜਾ।
ਅਠੱਤਰ ਇੱਕ ਬਿਆਲੀ ਤੇਈ ਜ਼ੀਰੋ ਛਪੰਜਾ।
ਤੇਈ ਜ਼ੀਰੋ ਛਪੰਜਾ।
ਆਪਣੇ ਕੋਲ ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ ਜਰਸੀ, ਦੋ ਬਹਿੜਾ ਸੇਲ ਆ ਹਨਾ।
ਹਾਂ ਵੀਰੇ।
ਜਿਹੜੇ ਆਪਾਂ ਜਰਸੀ ਵਹਿੜ ਦੇਖਦੇ ਪਏ ਆ, ਇਹਨੂੰ ਕਦੋਂ ਸੂਈ ਇਹ?
ਇਹ ਰਾਤ ਸੂਈ ਆ ਬਈ।
ਤੇ ਜੇਰ ਚ ਰੋਕਿਆ?
ਹਾਂ, ਜੇ ਜੀ ਰੋਕਿਆ।
ਬੱਚਾ ਇਹਨੇ ਦੇਤਾ ਆਪਣਾ ਮੇਲ ਕਾਫ ਹਨਾ।
ਹਾਂ ਬੱਚਾ।
ਤੇ ਦੁੱਧ ਕਿੰਨਾ ਕੁ ਚੋਇਆ ਸਵੇਰੇ?
ਚਾਰ ਕੁ ਕਿਲੋ ਕੱਢਿਆ ਵੀਰੇ।
ਚਾਰ ਕਿਲੋ। ਜੇਰ ਜੂਰ ਜਮਾ ਓਕੇ ਆ?
ਹਾਂ, ਓਕੇ ਯਾਰ।
ਤੇ ਚੋਣ ਚਵਾ ਦੀ ਓਕੇ ਜਮਾ?
ਹਾਂ ਵੀਰੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗੀਆਂ ਤੇ ਚੋਣ ਚਵਾ ਓਕੇ ਆ। ਮਗਰ ਅਸਲਾ ਚ ਮਾਰਦੀ ਵੀਰ। ਸੋ ਚਾਰ ਕੁ ਕਿਲੋ ਬੋਲਾ ਵੀਰ ਦਾ ਸਵੇਰੇ ਚੋਇਆ ਵਾ। ਸੋ ਚਵਾਈ ਦੀ ਦੇਖੋ ਇੱਕ ਨੰਬਰ। ਬਾਕੀ ਆਪ ਨੂੰ ਪਤਾ ਕਿ ਜਰਸੀ ਠੰਡੀ ਹੁੰਦੀ ਹੈ। ਬਸ ਠੀਕ। ਸੋ ਦੇਖੋ ਪਸਮਾ ਵਗੈਰਾ ਦੇਖੋ ਚਾਰੇ ਥਣਾਂ ਦਾ। ਤੇ ਵੀਰੇ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਇਹਦਾ ਅੜਤਾਲੀ ਹਜ਼ਾਰ ਵੀਰੇ।
ਮਾਨਤਾਨ ਕਰ ਦਾਂਗੇ ਤੋਰੀ ਬਾਹਰ ਨੂੰ।
ਹਾਂ ਵੀਰੇ।
ਸੋ ਵੀਰੋ ਅੜਤਾਲੀ ਹਜ਼ਾਰ ਰੁਪਏ ਕੀਮਤ ਆ। ਜੇਰ ਵਗੈਰਾ ਡਾਨਾ, ਪਿੱਛੇ ਬੱਚਾ ਮੇਲ ਕਾਫਾ, ਕੱਲ ਸ਼ਾਮ ਦੀ ਸੂਈ ਵੀ ਹੈਗੀ ਇਹ। ਤੇ ਕੱਦ ਕਾਠ ਦੇਖੋ, ਜਿੰਦ ਜਾਨ ਵਾਲੀ ਵਹਿੜਾ, ਵਧੀਆ ਸੋਹਣਾ ਦੁੱਧ ਪਾ ਦੂਗੀ। ਤੇ ਲੇਵਾ ਵਗੈਰਾ ਬਣਤਰ ਵਗੈਰਾ ਚੰਗੀ ਆ। ਜੇਰ ਜੱਪੇ ਦਾ ਕੰਮ ਡਾਨਾ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਵੀਰ, ਕਿੰਨਾ ਕੁ ਪਾ ਦੂਗੀ ਇਹ?
ਚੌਦਾਂ ਪੰਦਰਾਂ ਕਿਲੋ ਵੀਰੇ।
ਸੋ ਚੌਦਾਂ ਕਿਲੋ ਮੰਨ ਕੇ ਤੁਸੀਂ ਲੈ ਸਕਦੇ ਹੋ, ਚੌਦਾਂ ਕਿਲੋ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਅੜਤਾਲੀ ਹਜ਼ਾਰ ਰੁਪਏ ਮੁੱਲ, ਇਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪਿੱਛੇ ਬੱਚਾ ਹੈਗਾ, ਜੇਰ ਵਗੈਰਾ ਡਾਨਾ, ਚੌਦਾਂ ਲੀਟਰ ਦੁੱਧ ਇਹਨੇ ਆਰਾਮ ਨਾਲ ਪਾ ਦੇਣਾ। ਜਰਸੀ ਬਰੀਡ ਚ ਆ ਗਈ ਬੈੜ, ਸੂਈ ਸਵਾਈ। ਸੋ ਦੇਖੋ ਥੋੜਾ ਬੱਚੇ ਨੂੰ ਦੌੜਦੀ ਆ। ਤੇ ਲੇਵਾ ਵਗੈਰਾ ਦੇਖੋ ਜਮਾ ਪੂਰਾ ਓਕੇ, ਮੁੱਠੀ ਵਾਲਾ ਥਣ ਲੱਗਿਆ ਵਾ। ਤੇ ਦੂਜੇ ਨੰਬਰ ਵੀਰੇ ਜਿਹੜੀ ਆਪਾਂ ਇਹ ਜਰਸੀ ਦੇਖਦੇ ਪਏ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜੀ ਸੂਏ।
ਕੈ ਕੁ ਦਿਨ ਲੈ ਜੂਗੇ ਜੇ?
ਚਾਰ ਪੰਜ ਦਿਨ ਲਈ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ। ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਵੀਹ ਬਾਈ ਕਿਲੋ ਦਿੱਤਾ ਹੋਇਆ ਵੀਰੇ ਇਹਦਾ ਪਹਿਲਾਂ ਮਾਲ।
ਠੀਕ ਹੈ, ਮੰਨ ਕੇ ਚੱਲੀਏ ਆਪਾਂ ਜੱਟ ਸੌਦਾ ਵੀ ਵੀਹ ਕਿਲੋ ਦੁੱਧ ਐਤਕੀ ਦੇ ਦੂਗੀ।
ਹਾਂ।
ਇਹਦਾ ਮੁੱਲ ਕੀ ਆ?
ਇਹਦਾ ਮੁੱਲ ਬਾਹਠ ਹਜ਼ਾਰ।
ਬਾਹਠ ਹਜ਼ਾਰ ਰੁਪਇਆ। ਦਿਨ ਕਿਆ ਕੁ ਲੈਂਦੀ ਆ ਜੇ?
ਚਾਰ ਪੰਜ ਦਿਨ ਲਈ।
ਤੋਰੀ ਬਾਹਰ ਨੂੰ। ਸੋ ਵੀਰੋ ਬਾਹਠ ਹਜ਼ਾਰ ਰੁਪਏ ਦਾ ਮੁੱਲ ਆ, ਚਾਰ ਪੰਜ ਕੁ ਦਿਨ ਆ ਜੇ ਇਹਦੇ ਸੂਣ ਚ ਬਾਕੀ ਪਏ ਆ। ਸੋ ਜਰਸੀ ਜਾਂ ਬਾਕੀ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਸੋਹਣਾ ਤੇ ਕੱਦ ਕਾਠ ਤੇ ਜਿੰਦ ਜਾਨ ਵਾਲੀ ਝੋਲੀ ਵਾਲੀ ਵਹਿੜ ਆ ਪੂਰੀ ਜਮਾ। ਦੂਜਾ ਸੂਆ ਸੂਣੀ ਆ, ਬਾਹਠ ਹਜ਼ਾਰ ਰੁਪਏ ਕੀਮਤ ਆ। ਕੱਦ ਕਾਠ ਬਹੁਤ ਹੈ, ਜਿੰਦ ਜਾਣਾ ਤੇ ਮੁੱਠੀ ਵਾਲਾ ਸੋਹਣਾ ਥਣ ਲੱਗਿਆ ਹੋਇਆ। ਸੂਣ ਚ ਚਾਰ ਪੰਜ ਦਿਨ ਬਾਕੀ। ਤੇ ਬਾਕੀ ਥਣਾਂ ਦੇ ਸਪੇਸ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਚੰਗੀ ਰਾਜੀ ਸਮੀ ਪਲੀ ਵੀ ਵਹਿੜ ਆ। ਤੇ ਬਾਹਠ ਹਜ਼ਾਰ ਮਾਲਕ ਵੱਲੋਂ ਮੁੱਲ ਕੀਤਾ ਗਿਆ, ਜੋ ਮਾਨਤਾਨ ਹੋ ਜਾਊਗਾ। ਤੇ ਵੀਰੇ ਨੰਬਰ ਬੋਲੀ ਦੁਬਾਰੇ ਆਪਣਾ।
ਅਠੱਤਰ ਇੱਕ ਬਿਆਲੀ ਤੇਈ ਜ਼ੀਰੋ ਛਪੰਜਾ।
ਸੋ ਕਿਸੇ ਵੀਰ ਦੇ ਦੋਨੇ ਨਗਾਂ ਚੋਂ ਕੋਈ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।